ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। ਫਾਜ਼ਿਲਕਾ ਦੇ ਇੱਕ ਮਕਾਨ ਦੇ ਵਿੱਚ ਵਾਸ਼ਿੰਗ ਮਸ਼ੀਨ ਦੇ ਵਿੱਚ ਬਲਾਸਟ ਹੋਇਆ ਜੀ। ਪਹਿਲੀ ਘਟਨਾ ਫਾਜ਼ਿਲਕਾ ਦੇ ਵਿੱਚ ਜੀ ਸਾਹਮਣੇ ਆਈ ਹੈ ਕਿ ਵਾਸ਼ਿੰਗ ਮਸ਼ੀਨ ਦੇ ਵਿੱਚ ਜਿਹੜਾ ਬਲਾਸਟ ਹੋਇਆ, ਤੇ ਹਾਲਾਤ ਤੁਹਾਨੂੰ ਦਿਖਾ ਦਿੰਨੇ ਆ ਵਾਸ਼ਿੰਗ ਮਸ਼ੀਨ ਦੇ ਕਿਸ ਤਰ੍ਹਾਂ ਦੇ ਹੋ ਗਏ ਨੇ ਜੀ। ਬਲਾਸਟ ਤੋਂ ਬਾਅਦ ਵਾਸ਼ਿੰਗ ਮਸ਼ੀਨ ਜਿਹੜੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਹੈ ਉਹ ਕਬਾੜ ਬਣ ਚੁੱਕੀ ਹੈ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਜਿਹੜਾ ਟੈਂਕ ਹੁੰਦਾ ਉਹਦਾ ਟੈਂਕ ਦੀ ਹਾਲਤ ਤੁਸੀਂ ਦੇਖ ਲਓ ਜੀ ਕਿਸ ਤਰ੍ਹਾਂ ਦੀ ਹਾਲਤ ਹੋਈ ਹੈ। ਇਹ ਫਾਜ਼ਿਲਕਾ ਦੇ ਵਿੱਚ ਜਿਹੜਾ ਵਾਸ਼ਿੰਗ ਮਸ਼ੀਨ ਦੇ ਵਿੱਚ ਬਲਾਸਟ ਹੋ ਗਿਆ ਜੀ। ਐਲ ਜੀ ਕੰਪਨੀ ਦੀ ਇਹ ਵਾਸ਼ਿੰਗ ਮਸ਼ੀਨ ਹੈ ਜੋ ਫਾਜ਼ਿਲਕਾ ਦੇ ਹੀ ਇੱਕ ਸ਼ੋਰੂਮ ਤੋਂ ਖਰੀਦੀ ਗਈ ਸੀ। ਦੋ ਹਜ਼ਾਰ ਵੀਹ ਦੇ ਵਿੱਚ ਇਹ ਖਰੀਦੀ ਗਈ ਸੀ। ਪਹਿਲਾਂ ਇਹ ਸਹੀ ਚੱਲ ਰਹੀ ਸੀ, ਲੇਕਿਨ ਅੱਜ ਜਿਹੜਾ ਇਸ ਦੇ ਵਿੱਚ ਜਦੋਂ ਕੱਪੜੇ ਧੋਣ ਲੱਗੇ ਤਾਂ ਅਚਾਨਕ ਜਿਹੜਾ ਬਲਾਸਟ ਹੋ ਜਾਂਦਾ ਜੀ। ਬੜਾ ਜ਼ੋਰਦਾਰ ਧਮਾਕਾ ਹੁੰਦਾ ਹੈ। ਧਮਾਕੇ ਦੇ ਨਾਲ ਇਸ ਵਾਸ਼ਿੰਗ ਮਸ਼ੀਨ ਦੀ ਹਾਲਾਤ ਕੀ ਹੋ ਗਈ ਹੈ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਵਾਸ਼ਿੰਗ ਮਸ਼ੀਨ ਜਿਹੜੀ ਉਹ ਐਲ ਜੀ ਕੰਪਨੀ ਦੀ ਵਾਸ਼ਿੰਗ ਮਸ਼ੀਨ ਸੀ ਜੀ। ਇਹ ਕਿਹੜੀ ਵਾਸ਼ਿੰਗ ਮਸ਼ੀਨ ਹੈ ਜੀ ਇਹ?
ਇਹ ਐਲ ਜੀ
ਨਹੀਂ, ਇਹਦਾ ਮਾਡਲ ਕੀ ਕੀ ਕਹਿੰਦੇ ਨੇ ਜਿਹਨੂੰ? Front load, front load ਵਾਲੀ ਜਿਹੜੀ ਇਹ ਵਾਸ਼ਿੰਗ ਮਸ਼ੀਨ ਹੈ ਜੀ, ਤੁਹਾਨੂੰ ਦਿਖਾ ਦਈਏ।
front load
ਹਾਲਾਤ ਦੇਖ ਲਓ ਜੀ ਕਿਸ ਤਰ੍ਹਾਂ ਦੇ ਹੋ ਗਏ ਨੇ ਇਹਦੇ। ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾ ਦਿੰਨੇ ਆ ਤੇ ਉੱਪਰੋਂ ਵੀ ਦੇਖ ਲਓ। ਢੱਕਣ ਉਹ ਪਿਆ ਜੀ, ਉੱਡ ਕੇ ਜਿਹੜਾ ਬਹੁਤ ਦੂਰ ਚਲਾ ਗਿਆ ਤੇ ਹਾਲਾਤ ਵਾਸ਼ਿੰਗ ਮਸ਼ੀਨ ਦੇ ਕੀ ਹੋ ਗਏ ਨੇ। ਇਹ ਫਾਜ਼ਿਲਕਾ ਦੀਆਂ ਤਸਵੀਰਾਂ ਨੇ। ਤਾਂ ਗੱਲਬਾਤ ਆਪਾਂ ਕਰ ਲੈਂਦੇ ਆ ਜਿਨ੍ਹਾਂ ਦੀ ਵਾਸ਼ਿੰਗ ਮਸ਼ੀਨ ਹੈ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਅਸ਼ਵਨੀ ਤੇਰੀ।
ਅਸ਼ਵਨੀ ਜੀ, ਕੀ ਗੱਲ ਹੋਈ ਹੈ, ਕਿਵੇਂ ਬਲਾਸਟ ਹੋਇਆ ਹੈ, ਮਾੜਾ ਜਾਣਕਾਰੀ ਦੇ ਦਿਓ।
ਇਹ ਘਰਦਿਆਂ ਨੇ ਸਵੇਰੇ ਕੱਪੜੇ ਪਾਏ ਨੇ ਮਸ਼ੀਨ ਵਿੱਚ ਧੋਣ ਵਾਸਤੇ ਤੇ ਲਗਭਗ ਛੇ ਕੁ ਮਿੰਟ ਰਹਿ ਗਏ ਸੀ
ਹੂੰ ਹੂੰ ਹੂੰ
ਕੱਪੜੇ ਸੁੱਕਣ 'ਚ, ਤੇ ਉਸੇ ਟਾਈਮ ਇਹ ਲਗਭਗ ਦੋ ਘੰਟੇ ਪਹਿਲਾਂ ਇਹ ਜਿਹੜਾ ਬਲਾਸਟ ਹੋਇਆ।
ਅੱਛਾ ਜੀ। ਅੱਛਾ ਜੀ।
ਤੇ ਇਹ ਜਿਹੜਾ ਬੜੀ ਜਾਨੀ ਮਾਲ ਤੋਂ ਜੋ ਨੁਕਸਾਨ ਹੋਣ ਤੋਂ ਬਚ ਗਿਆ ਵੈਸੇ।
ਹੂੰ
ਇਹ ਜਿਹੜਾ ਅਸੀਂ ਹੁਣ ਐਲ ਜੀ ਕੰਪਨੀ ਵਾਲਿਆਂ ਨੂੰ ਇਨਫੋਰਮ ਕੀਤਾ, ਉਹਨਾਂ ਨੇ ਇੰਜੀਨੀਅਰ ਨੇ ਆ ਕੇ ਜਿਹੜਾ ਇਹ ਚੈੱਕ ਕੀਤਾ, ਪਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਰਿਸਪੌਂਸ ਨਹੀਂ ਦਿੱਤਾ ਸਾਨੂੰ।
ਹੂੰ ਹੂੰ
ਉਹ ਕਹਿੰਦੇ ਨੇ ਵੀ ਜੋ ਵੀ ਇਹਦੇ ਤੇ ਰਿਪੇਅਰ ਦੀ ਕੋ ਆਏਗਾ ਖਰਚਾ, ਉਹ ਤੁਹਾਨੂੰ ਦੇਣਾ ਪਏਗਾ।
ਅੱਛਾ ਜੀ। ਅੱਛਾ ਜੀ। ਤੇ ਇਹ ਹੋ ਸਕਦੀ ਹੈ ਰਿਪੇਅਰ ਜੀ, ਇਸ ਤਰ੍ਹਾਂ ਦੀ ਹਾਲਾਤ ਹੈ ਜੀ?
ਤੇ ਇਹ ਇਹ ਰਿਪੇਅਰ ਤਾਂ ਉਹ ਕਹਿੰਦੇ ਪੰਦਰਾਂ ਵੀਹ ਹਜ਼ਾਰ ਰੁਪਇਆ ਲੱਗੇਗਾ ਇਹਦੇ ਤੇ, ਇੰਨੇ ਦੇ ਨਵੀਂ ਆ ਜਾਏਗੀ, ਇਹ ਕਹਿੰਦੇ ਬਿਲਕੁਲ।
ਇੰਨੇ ਤਾਂ ਨਵੀਂ ਆ ਜਾਏਗੀ ਜੀ ਫਿਰ। ਅੱਛਾ ਜੀ। ਅੱਛਾ, ਇਹ ਤੇ ਕਿੰਨਾ ਕੁ ਜ਼ੋਰਦਾਰ ਧਮਾਕਾ ਸੀ ਜਦੋਂ ਹੋਇਆ ਜੀ?
ਬਹੁਤ ਜ਼ਬਰਦਸਤ ਧਮਾਕਾ ਸੀ। ਇਹ ਤਾਂ ਘਰ ਅੱਜ ਕੱਲ੍ਹ ਦੇ ਛੱਤੇ ਹੋਏ ਨੇ ਸਾਰੇ, ਤਾਂ ਕਰਕੇ ਬਾਹਰ ਆਵਾਜ਼ ਨਹੀਂ ਗਈ, ਪਰ ਜੋ ਬਹੁਤ ਜ਼ਬਰਦਸਤ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਤਾਂ ਕੀ ਕਿਵੇਂ ਮਤਲਬ ਜਦ ਧਮਾਕਾ ਹੋਇਆ ਤਾਂ ਫਿਰ ਤੁਸੀਂ ਮਤਲਬ ਕਿਸ ਤਰ੍ਹਾਂ ਦੇ ਹਾਲਾਤ ਹੋਏ ਸੀਗੇ?
ਮੈਂ ਕਹਿੰਦਾ ਇਹ ਹਾਲਾਤ ਅਸੀਂ ਹਾਲੇ ਤੱਕ ਸੈੱਟ ਨਹੀਂ ਹੋਏ ਵੀ ਇੰਨਾ ਜ਼ਬਰਦਸਤ ਧਮਾਕਾ ਸੀ, ਬਹੁਤ ਜ਼ਬਰਦਸਤ।
ਅੱਛਾ ਜੀ।
ਮਿਸਿਸ ਦਾ ਮੇਰਾ ਤਾਂ ਰਾਤ ਨੇੜੇ ਤੇੜੇ ਬੈਠੇ ਸੀ ਅਸੀਂ, ਤੇ ਬਹੁਤ ਜ਼ਬਰਦਸਤ ਧਮਾਕਾ ਹੋਇਆ।
ਅੱਛਾ ਜੀ। ਇਹ ਤਾਂ ਨਹੀਂ ਵੀ ਕੋਈ ਚੀਜ਼ ਵਗੈਰਾ ਅੜ ਗਈ ਹੋਵੇ ਇਹਦੇ 'ਚ ਜੀ, ਕੋਈ ਕੱਪੜੇ 'ਚ ਕੋਈ ਚੀਜ਼ ਹੋਵੇ ਜੀ?
ਨਹੀਂ ਨਹੀਂ, ਕੋਈ ਚੀਜ਼ ਨਹੀਂ, ਇਹ ਤਾਂ ਇੰਨੇ ਪੰਜ ਸੱਤ ਸਾਲ ਹੋ ਗਏ ਲਗਾਤਾਰ ਚੱਲਦੀ ਆ ਰਹੀ ਮਸ਼ੀਨ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਈ ਨਹੀਂ ਅੱਜ ਤੱਕ।
ਅੱਛਾ ਜੀ। ਦੋ ਹਜ਼ਾਰ ਵੀਹ 'ਚ ਲਈ ਸੀ?
ਹਾਂ, ਕੋਈ ਰਿਪੇਅਰ ਨਹੀਂ ਹੋਈ ਇਸ ਤੋਂ ਪਹਿਲਾਂ, ਕੋਈ ਸਰਵਿਸ ਪ੍ਰੋਪਰ ਹੁੰਦੀ ਆ ਰਹੀ ਸੀ, ਤੇ ਇਹ ਅਚਾਨਕ ਹੀ ਬਲਾਸਟ ਹੋਇਆ ਜਿਹੜਾ ਬਹੁਤ ਰੱਬ ਨੇ ਰੱਖ ਲਿਆ ਜੀ, ਬਚਤ ਹੋ ਗਈ।
ਅੱਛਾ ਜੀ। ਜੀ ਜੀ। ਤਾਂ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਦੇ ਨਾਲ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਫਾਜ਼ਿਲਕਾ ਦੀਆਂ ਤਸਵੀਰਾਂ ਨੇ। ਫਾਜ਼ਿਲਕਾ ਦੇ ਵਿੱਚ ਵਾਸ਼ਿੰਗ ਮਸ਼ੀਨ ਦੇ ਵਿੱਚ ਬਲਾਸਟ ਹੋ ਗਿਆ ਹੈ।
ਤਾਂ ਆਪਾਂ ਅਕਸਰ ਸੁਣਿਆ ਸੀ ਕਿ ਮੋਬਾਈਲ ਦੇ ਚਾਰਜਰ ਫਟ ਜਾਂਦੇ ਆ ਜਾਂ ਫਿਰ ਹੋਰ ਜਿਹੜਾ ਕੁਝ ਚੀਜ਼ਾਂ ਨੂੰ ਜਿਹੜੀ ਅੱਗ ਲੱਗ ਜਾਂਦੀ ਹੈ, ਲੇਕਿਨ ਪਹਿਲੀ ਵਾਰ ਸੁਣਿਆ ਕਿ ਵਾਸ਼ਿੰਗ ਮਸ਼ੀਨ ਦੇ ਵਿੱਚ ਬਲਾਸਟ ਹੋਇਆ ਜੀ। ਚਲਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਜਿਹੜਾ ਇੱਕ ਜ਼ੋਰਦਾਰ ਧਮਾਕਾ ਹੁੰਦਾ ਹੈ। ਧਮਾਕਾ ਹੋਣ ਤੋਂ ਬਾਅਦ ਵਾਸ਼ਿੰਗ ਮਸ਼ੀਨ ਦੇ ਹਾਲਾਤ ਕੀ ਬਣ ਜਾਂਦੇ ਆ, ਉਹ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇਸ ਦੇ ਬਣ ਗਏ ਹੈ। ਇਹ ਤਸਵੀਰਾਂ ਨੇ ਜੀ ਫਾਜ਼ਿਲਕਾ ਦੀਆਂ ਤਸਵੀਰਾਂ ਨੇ, ਫਾਜ਼ਿਲਕਾ ਦੇ ਗੋਸ਼ਾਲਾ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਮਕਾਨ ਦੇ ਵਿੱਚ ਜਿਹੜਾ ਵਾਸ਼ਿੰਗ ਮਸ਼ੀਨ ਜਿਹੜੀ ਹੈ ਉਸ ਦੇ ਕੱਪੜੇ ਧੋਤੇ ਜਾ ਰਹੇ ਸੀ। ਵਾਸ਼ਿੰਗ ਮਸ਼ੀਨ ਦੇ ਵਿੱਚ ਫਰੰਟ ਲੋਡ ਜਿਹੜੀ ਵਾਸ਼ਿੰਗ ਮਸ਼ੀਨ ਹੈ, ਜਿਸ ਦੇ ਵਿੱਚ ਕੱਪੜੇ ਧੋਤੇ ਜਾ ਰਹੇ ਸੀ ਤੇ ਅਚਾਨਕ ਜਿਹੜਾ ਧਮਾਕਾ ਹੋ ਜਾਂਦਾ ਜੀ। ਧਮਾਕਾ ਹੋਣ ਤੋਂ ਬਾਅਦ ਇਸ ਮਸ਼ੀਨ ਦੀ ਹਾਲਤ ਦੇਖ ਲਓ ਤੁਸੀਂ ਕਿਸ ਤਰ੍ਹਾਂ ਦੀ ਹੋ ਗਈ ਹੈ। ਤਾਂ ਇਹ ਮਸ਼ੀਨ ਜਿਹੜੀ ਫਾਜ਼ਿਲਕਾ ਤੋਂ ਹੀ ਖਰੀਦ ਕੀਤੀ ਗਈ ਸੀ, ਕਹਿੰਦੇ ਨੇ ਪੰਜ ਸਾਲ ਵਧੀਆ ਚੱਲੀ, ਲੇਕਿਨ ਹੁਣ ਜਿਹੜਾ ਅਚਾਨਕ ਜਿਹੜਾ ਧਮਾਕਾ ਹੋਇਆ ਅੱਜ ਤੇ ਇੰਜੀਨੀਅਰ ਬੁਲਾਇਆ ਗਿਆ ਸੀ ਜੀ ਕੰਪਨੀ ਦਾ। ਜਦੋਂ ਕੰਪਨੀ ਨੂੰ ਇਨਫੋਰਮ ਕੀਤਾ ਗਿਆ ਤਾਂ ਇੰਜੀਨੀਅਰ ਆਇਆ, ਉਸ ਦਾ ਕਹਿਣਾ ਸੀ ਕਿ ਇਸ ਦੀ ਰਿਪੇਅਰਿੰਗ ਤੇ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਖਰਚਾ ਆ ਸਕਦਾ ਹੈ। ਤੇ ਹਾਲਾਤ ਤੁਸੀਂ ਦੇਖ ਲਓ ਜੀ, ਕੀ ਇਹ ਵਾਸ਼ਿੰਗ ਮਸ਼ੀਨ ਰਿਪੇਅਰ ਹੋ ਸਕਦੀ ਹੈ? ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖੋ ਜ਼ਰੂਰ ਕਿ ਆਖਿਰ ਇਸ ਦੀ ਹਾਲਾਤ ਦੇਖ ਕੇ ਕੀ ਲੱਗਦਾ ਕਿ ਇਹ ਠੀਕ ਹੋ ਜਾਏਗੀ ਤੇ ਠੀਕ ਹੋਣ ਤੋਂ ਬਾਅਦ ਕੀ ਸਹੀ ਵਰਕ ਕਰੇਗੀ। ਤਾਂ ਆਪਾਂ ਇਸ ਦੇ ਬਾਰੇ ਹਲੇ ਕੁਝ ਨਹੀਂ ਕਹਿ ਸਕਦੇ। ਤੇ ਭਾਈ ਸਾਹਿਬ, ਹੋਰ ਕੀ ਜਾਣਕਾਰੀ ਤੁਸੀਂ ਦੇਣਾ ਚਾਹੋਗੇ ਇਸ ਬਾਰੇ?
ਬਾਕੀ ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਘੱਟੋ ਘੱਟ ਫਾਲਟ ਤਾਂ ਪੈਂਦੇ ਰਹਿੰਦੇ ਨੇ। ਇਹ ਜਿਹੜਾ ਬਲਾਸਟ ਹੋਇਆ ਹੈ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਸੱਟ ਫੇਟ ਵੀ ਲੱਗ ਸਕਦੀ ਸੀ।
ਜੀ ਜੀ।
ਇਹ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਕੰਪਨੀ ਨੂੰ ਸਾਨੂੰ ਮੁਆਵਜ਼ਾ ਦੇਣਾ ਚਾਹੀਦਾ।
ਤਾਂ ਬਿਲਕੁਲ ਜੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਕੰਪਨੀ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਜੀ। ਤਾਂ ਹੁਣ ਜਿਵੇਂ ਇੰਜੀਨੀਅਰ ਆ ਕੇ ਚਲਾ ਗਿਆ ਜੀ, ਫਿਰ ਉਸ ਤੋਂ ਬਾਅਦ ਤੁਸੀਂ ਕੋਈ ਕੰਪਨੀ ਨੂੰ ਇਨਫੋਰਮ ਕੀਤਾ ਹੈ ਦੁਬਾਰਾ ਕੋਈ?
ਅਮ ਉਹਨਾਂ ਨੂੰ ਇੰਜੀਨੀਅਰ ਨੇ ਫੋਟੋਆਂ ਭੇਜਤੀਆਂ ਜੀ, ਉਹਨਾਂ ਨੂੰ ਰਿਪੋਰਟ ਕਰਤੀ।
ਹੂੰ। ਅੱਛਾ।
ਤੇ ਸਾਡੇ ਜਿਹੜਾ ਇੱਕ ਮੇਨ ਬੰਦਾ ਲੁਧਿਆਣੇ ਦਾ, ਇਹਨਾਂ ਦਾ ਐਲ ਜੀ ਦਾ, ਉਹਨਾਂ ਨੇ ਸਾਨੂੰ ਹਾਲੇ ਕਿਹਾ ਵੀ ਘੰਟੇ ਤੱਕ ਅਸੀਂ ਤੁਹਾਨੂੰ ਦੱਸਦੇ ਹਾਂ, ਆਪਣੀ ਕਮੇਟੀ ਨੂੰ ਗੱਲਬਾਤ ਕਰਕੇ।
ਹੂੰ ਹੂੰ ਜੀ, ਹਲੇ ਮਤਲਬ ਕੋਈ ਉਹਨਾਂ ਨੇ ਜਵਾਬ ਨਹੀਂ, ਰਿਸਪੌਂਸ ਨਹੀਂ ਕੋਈ ਆਇਆ।
ਹਾਂ, ਹਾਲੇ ਰਿਸਪੌਂਸ ਰਿਸਪੌਂਸ ਨਹੀਂ ਆਇਆ। ਹਾਂਜੀ ਹਾਂਜੀ।
ਤਾਂ ਬਿਲਕੁਲ ਜੀ, ਕਿਹਾ ਗਿਆ ਕਿ ਕੰਪਨੀ ਵਾਲੇ ਦਾ ਜਦੋਂ ਇੰਜੀਨੀਅਰ ਇੱਥੇ ਆਇਆ ਕੰਪਨੀ ਦਾ, ਤਾਂ ਉਹਨਾਂ ਨੂੰ ਦੱਸਿਆ ਗਿਆ, ਤਾਂ ਉਹਨਾਂ ਨੇ ਉਸ ਤੋਂ ਬਾਅਦ ਵੀ ਕੰਪਨੀ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਇਹਨਾਂ ਵੱਲੋਂ, ਅਸ਼ੋਕ ਧੀਰ ਜੀ ਵੱਲੋਂ, ਤੇ ਹਲੇ ਤੱਕ ਕੋਈ ਕੰਪਨੀ ਦਾ ਜਵਾਬ ਨਹੀਂ ਆਇਆ। ਤਾਂ ਉਹਨਾਂ ਦਾ ਕਹਿਣਾ ਕਿ ਜਿਹੜਾ ਅਸੀਂ ਗੱਲ ਕਰਕੇ ਦੱਸਦੇ ਹਾਂ ਜੀ ਉੱਪਰ, ਲੇਕਿਨ ਹਾਦਸਾ ਬੜਾ ਜ਼ਬਰਦਸਤ ਸੀ, ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਮਾਲੀ ਤਾਂ ਹੋ ਹੀ ਗਿਆ ਜੀ, ਜਾਨੀ ਨੁਕਸਾਨ ਵੀ ਜਿਹੜਾ ਹੋ ਸਕਦਾ ਸੀ। ਧਮਾਕਾ ਕਾਫੀ ਜ਼ਬਰਦਸਤ ਸੀ ਜੀ, ਜਿਸ ਤੋਂ ਬਾਅਦ ਪੂਰਾ ਪਰਿਵਾਰ ਜਿਹੜਾ ਸਹਿਮਿਆ ਹੋਇਆ ਹੈ ਤੇ ਇਹਨਾਂ ਵੱਲੋਂ ਹੁਣ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਕੁਝ ਵੀ ਹੋ ਸਕਦਾ ਸੀਗਾ ਤੇ ਪਰਿਵਾਰ ਪੂਰਾ ਸਹਿਮਿਆ ਪਿਆ ਹੈ। ਤਾਂ ਇਹ ਤਸਵੀਰਾਂ ਫਾਜ਼ਿਲਕਾ ਦੇ ਗੋਸ਼ਾਲਾ ਰੋਡ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤੀਰ ਬੈਗ ਸਟੋਰ ਹੈ ਜੀ, ਜਿੱਥੇ ਅੰਦਰ ਹੀ ਇਹਨਾਂ ਦਾ ਮਕਾਨ ਹੈ ਜੀ, ਬਾਹਰ ਸ਼ਾਪ ਹੈ ਤੇ ਉੱਥੇ ਇਹ ਵਾਸ਼ਿੰਗ ਮਸ਼ੀਨ ਤੇ ਕੱਪੜੇ ਧੋਤੇ ਜਾ ਰਹੇ ਸੀ ਤੇ ਅਚਾਨਕ ਹੀ ਜਿਹੜਾ ਧਮਾਕਾ ਹੋ ਜਾਂਦਾ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਜੀ ਮਸ਼ੀਨ ਦੇ ਕਿਸ ਤਰ੍ਹਾਂ ਦੇ ਹੋ ਗਏ ਹੈ। ਤੇ ਬੜਾ ਜ਼ਬਰਦਸਤ ਧਮਾਕਾ ਸੀ, ਪੂਰਾ ਪਰਿਵਾਰ ਸਹਿਮ ਦੇ ਮਾਹੌਲ 'ਚ ਹੈ ਜੀ ਤੇ ਕੰਪਨੀ ਤੋਂ ਹੁਣ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਵਾਸ਼ਿੰਗ ਮਸ਼ੀਨ ਚਲਾ ਰਹੇ ਹੋ ਤਾਂ ਥੋੜਾ ਦੂਰ ਹਟ ਕੇ ਚਲਾਇਆ ਕਰੋ ਜੀ, ਤਾਂ ਕਿ ਤੁਸੀਂ ਵੀ ਕਿਸੇ ਹਾਦਸੇ ਦਾ ਸ਼ਿਕਾਰ ਨਾ ਹੋ ਸਕੋ। ਤਾਂ ਇਹ ਤਸਵੀਰਾਂ ਫਾਜ਼ਿਲਕਾ ਤੋਂ ਤੁਹਾਨੂੰ ਦਿਖਾ ਰਹੇ ਸੀ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਹੋਰ ਵੀ ਲੋਕ ਜਾਗਰੂਕ ਹੋ ਸਕਣ। ਤਾਂ ਧੰਨਵਾਦ। ਆਰਬੀ ਲਾਈਵ ਮੀਡੀਆ ਤੁਹਾਡਾ ਆਪਣਾ ਚੈਨਲ।